ਹਾਂਜੀ, ਅੱਜ ਆਪਾਂ ਚਿੜਵੇ ਦਾ ਨਮਕੀਨ ਬਣਾਵਾਂਗੇ। ਇਹ ਮੈਂ ਤਕਰੀਬਨ 250 ਗ੍ਰਾਮ ਚਿੜਵਾ ਉਹ ਲਿਆ ਤੇ ਇਹ ਮੈਂ ਸੁੱਕਾ ਹੀ ਡਰਾਈ ਰੋਸਟ ਕਰਾਂਗੀ। ਇਹ ਆਪਾਂ ਪਾ ਕੇ ਇਹਨੂੰ ਰੋਸਟ ਕਰਦੀ ਹਾਂ ਤਾਂ ਮੈਂ ਉਦੋਂ ਤੱਕ ਤੁਹਾਨੂੰ ਨਾਲ ਦੱਸੀ ਜਾਵਾਂਗੀ ਸਾਰਾ ਕੁਝ। ਇਹ ਨਾ ਥੋੜ੍ਹਾ ਜਿਹਾ ਖੁਸ਼ਬੂ ਆਉਣ ਲੱਗ ਪਏਗੀ ਤੇ ਹਲਕਾ ਜਿਹਾ ਕਲਰ ਚੇਂਜ ਹੋਏਗਾ, ਤੇ ਉਦੋਂ ਤੱਕ ਮੈਂ ਇਹਨੂੰ ਸਲੋ ਅੱਗ ਤੇ ਬਿਲਕੁਲ ਭੁੰਨਦੀ ਹਾਂ। ਤੇ ਇਹਦੇ ਵਿੱਚ ਪਾਵਾਂਗੀ ਮੈਂ ਥੋੜ੍ਹਾ ਜਿਹਾ ਤੇਲ, ਥੋੜ੍ਹਾ ਜਿਹਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਮੂੰਗਫਲੀ ਦੇ ਦਾਣੇ। ਇੱਕ ਕਟੋਰੀ ਮੈਂ ਮੂੰਗਫਲੀ ਪਾਈ ਹੈ। ਇਹ ਤੁਸੀਂ ਆਪਣੀ ਲੋੜ ਪਸੰਦ ਨਾਲ ਘੱਟ ਵੱਧ ਵੀ ਪਾ ਸਕਦੇ ਹੋ। ਇਹ ਮੇਰੇ ਕੋਲ ਥੋੜ੍ਹੀਆਂ ਛਿੱਲੀਆਂ ਹੋਈਆਂ ਪਈਆਂ ਸੀ, ਇਹ ਵੀ ਮੈਂ ਵਿੱਚ ਪਾਵਾਂਗੀ। ਇਹ ਮਖਾਣੇ, ਨਾਰੀਅਲ, ਇਹ ਵੀ ਡਰਾਈ ਰੋਸਟ ਕਰ ਲਾਂਗੀ ਸਾਰੀਆਂ ਚੀਜ਼ਾਂ। ਇਹ ਕਿਸ਼ਮਿਸ਼ ਥੋੜ੍ਹੀ ਜਿਹੀ ਪਾਵਾਂਗੀ, ਬਦਾਮ ਤੇ ਕਾਜੂ। ਤੇ ਇਹ ਮੈਂ ਧਨੀਆ, ਸੌਰੀ, ਪੁਦੀਨਾ ਤੇ ਕੜ੍ਹੀ ਪੱਤਾ, ਇਹ ਮੈਂ ਧੋ ਕੇ ਰੱਖੇ ਹੋਏ ਆ, ਇਹ ਵੀ ਪਾਵਾਂਗੀ ਇਹਦੇ ਵਿੱਚ। ਤੁਹਾਨੂੰ ਮੈਂ ਦੱਸਾਂਗੀ ਕਿਹੜੇ ਕਿਹੜੇ ਟਾਈਮ ਤੇ ਕੀ ਕੀ ਚੀਜ਼ ਪਾਵਾਂਗੀ। ਤੇ ਬਾਕੀ ਥੋੜ੍ਹੇ ਜਿਹੇ ਨਮਕ, ਮਿਰਚ, ਮਸਾਲੇ, ਉਹ ਤੁਹਾਨੂੰ ਮੈਂ ਪਾਉਣ ਵੇਲੇ ਦੱਸਾਂਗੀ। ਤੇ ਇਹ ਮੈਂ ਇਹਨੂੰ ਰੋਸਟ ਥੋੜ੍ਹਾ ਜਿਹਾ ਕਰ ਲਵਾਂ ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਮੂੰਗਫਲੀ ਵੀ। ਇਹ ਦੇਖੋ ਜੀ, ਸਾਡਾ ਇਹ ਪੋਹਾ ਚਿੜਵਾ ਹੋ ਗਿਆ। ਇਹ ਦੇਖੋ ਕਿੰਨਾ, ਆਹ ਦੇਖੋ, ਹੈ ਨਾ, ਕ੍ਰਿਸਪ ਹੋ ਗਿਆ ਪੂਰਾ, ਐਨ ਭੁੰਨਿਆ ਗਿਆ। ਹੁਣ ਆਪਾਂ ਇਹ ਗੈਸ ਕਰ ਦਿੰਦੇ ਹਾਂ ਬੰਦ ਤੇ ਇਹਨੂੰ ਹਿਲਾਉਂਦੇ ਰਵਾਂਗੇ ਕਿਉਂਕਿ ਕੜਾਹੀ ਗਰਮ ਹੈ। ਤੇ ਇਹ ਮੂੰਗਫਲੀਆਂ ਵੀ ਹੋ ਗਈਆਂ, ਪੂਰੀਆਂ ਕ੍ਰਿਸਪੀ ਹੋ ਗਈਆਂ। ਇਹ ਵੀ ਮੈਂ ਨਿਕਾਲ ਲੈਂਦੀ ਹਾਂ। ਠੀਕ ਹੈ, ਹੁਣ ਇਹਦੇ ਵਿੱਚ ਮੈਂ ਇੱਕ ਬਸ ਥੋੜ੍ਹਾ ਜਿਹਾ ਤੇਲ ਪਾ ਕੇ ਤੇ ਇਹ ਮੈਂ ਇਹਦੇ 'ਚ ਕਰ ਲਾਂਗੀ ਨਾਰੀਅਲ। ਇਹਨੂੰ ਹਿਲਾਉਂਦੀ ਰਵਾਂਗੀ ਕਿਉਂਕਿ ਇਹ ਨਾ ਗਰਮ ਹੈ ਕੜਾਹੀ। ਤੇ ਇਹ ਬਸ ਇਹ ਮੈਂ ਸਾਰੀਆਂ ਚੀਜ਼ਾਂ ਇੰਝ ਹੀ ਰੋਸਟ ਕਰ ਲਾਂਗੀ। ਦੇਖੋ ਜੀ, ਮੈਂ ਇਹ ਨਾ ਕੜਾਹੀ ਚੇਂਜ ਕਰ ਲਈ, ਵੱਡੀ ਰੱਖ ਲਈ। ਥੋੜ੍ਹਾ ਜਿਹਾ ਇਹਦੇ 'ਚ ਮੈਂ ਤੇਲ ਪਾਵਾਂਗੀ, ਬਸ ਇੰਨਾ ਕੁ। ਜ਼ਰਾ ਹੋਰ ਪਾ ਲੈਂਦੀ ਹਾਂ ਕਿਉਂਕਿ ਉਹ ਨਾ ਚੰਗੀ ਤਰ੍ਹਾਂ ਇਹ ਹੋ ਜਾਣਗੇ ਰੋਸਟ। ਇਹਦੇ ਵਿੱਚ ਮੈਂ, ਇਹ ਤੇਲ ਹੋ ਜਾਏ ਗਰਮ ਤੇ ਇਹਦੇ 'ਚ ਮੈਂ ਪਾਵਾਂਗੀ ਪੁਦੀਨੇ ਦੇ ਪੱਤੇ ਤੇ ਕੜ੍ਹੀ ਪੱਤਾ। ਤੇ ਇਹ ਇੱਧਰ ਮੈਂ ਨਾ ਇਹ ਰੱਖੇ ਹੋਏ ਆ ਮਖਾਣੇ, ਇਹ ਦੇਖੋ, ਇਹ ਹੋ ਗਏ ਰੋਸਟ ਪੂਰੀ ਤਰ੍ਹਾਂ। ਠੀਕ ਹੈ, ਇਹ ਬਿਲਕੁਲ ਸਲੋ ਅੱਗ ਤੇ ਮੈਂ ਕੀਤੇ ਆ। ਬਸ ਮੈਂ ਹੁਣ ਗੈਸ ਕਰ ਦਿੰਦੀ ਹਾਂ ਬੰਦ। ਤੇ ਇੱਧਰ ਆਪਾਂ ਨੇ ਇਹ ਮੇਰੇ ਕੜ੍ਹੀ ਪੱਤਾ ਤੇ ਪੁਦੀਨੇ ਦੇ ਪੱਤੇ ਹੋ ਜਾਣਗੇ ਐਨ ਡਰਾਈ। ਇਹ ਗੈਸ ਮੈਂ ਕਰਤੀ ਬੰਦ। ਤੇ ਇਹਦੇ 'ਚ ਨਾ ਮੈਂ ਥੋੜ੍ਹੀ ਜਿੰਨੀ ਸੌਂਫ ਵੀ ਪਾਵਾਂਗੀ। ਸੌਂਫ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਤਾਂ ਪਾਊਡਰ ਨਹੀਂ ਸੀ ਪੀਸਿਆ ਹੋਇਆ। ਇਹ ਵੀ ਰੋਸਟ ਹੋ ਜਾਏਗੀ ਤਾਂ ਅੱਛੀ ਲੱਗਦੀ ਹੈ, ਇਹਦੇ ਵਿੱਚ ਫਲੇਵਰ ਵੀ ਬੜਾ ਵਧੀਆ ਆਉਂਦਾ। ਇਹ ਥੋੜ੍ਹੇ ਜਿਹੇ ਹੋ ਜਾਣ ਪੱਤੇ, ਤਿੜ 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 ਸ਼ੁਰੂ ਹੋ ਗਈ। ਇਹ ਦੇਖੋ ਜੀ। ਇਹ ਸਾਡੇ ਕੜ੍ਹੀ ਪੱਤਾ ਤੇ ਪੁਦੀਨਾ ਚੰਗੀ ਤਰ੍ਹਾਂ ਹੋ ਗਏ ਰੋਸਟ। ਇਹ ਮੈਂ ਹੁਣ ਵਿੱਚ ਪਾ ਦਿਆਂਗੀ ਸੌਂਫ। ਤੇ ਥੋੜ੍ਹੀ ਜਿਹੀ ਮੈਂ ਪਾਵਾਂਗੀ ਵਿੱਚ ਹਲਦੀ। ਹਲਦੀ ਨਾ ਜਰਾ ਹਲਕੇ ਜਿਹੇ ਕਲਰ ਵਾਸਤੇ ਬਸ ਪਾਵਾਂਗੀ, ਤੇ ਇਹ ਜਲੇ ਨਹੀਂ, ਬਸ ਓਨੀ ਕੁ ਦੇਰ ਆਪਾਂ ਨੇ ਜਰਾ ਕੁ ਕਰਨਾ ਹੈ। ਠੀਕ ਹੈ, ਤੇ ਇਹਦੇ ਵਿੱਚ ਹੁਣ ਆਪਾਂ ਇਹ ਪਾ ਦਾਂਗੇ। ਮੈਂ ਡਰਾਈ ਫਰੂਟ ਵੀ ਨਾਲ ਹੀ ਪਾ ਦਿੰਦੀ ਹਾਂ, ਕਿਉਂਕਿ ਮੈਂ ਇੱਕੋ ਉਹਦੇ 'ਚ ਪਾ ਦਿੱਤਾ ਸੀ ਨਾ। ਵੈਸੇ ਵੀ ਹੁਣ ਆਪਾਂ ਨੇ ਸਾਰੀਆਂ ਚੀਜ਼ਾਂ ਇਕੱਠੀਆਂ ਕਰ ਦੇਣੀਆਂ। ਇਹ ਮੈਂ ਕੜਾਹੀ ਤਾਂ ਹੀ ਵੱਡੀ ਰੱਖੀ ਹੈ ਕਿ ਇਹਦੇ ਵਿੱਚ ਅੱਛੀ ਤਰ੍ਹਾਂ ਸਾਰਾ ਮਿਕਸ ਹੋ ਜਾਏਗਾ। ਤੇ ਉਦੋਂ ਤੱਕ ਆਪਾਂ ਨੇ ਇਹਨੂੰ ਚਲਾਉਂਦੇ ਰਹਿਣਾ ਵੀ ਇਹ ਜਿਹੜਾ ਹਲਦੀ ਦਾ ਕਲਰ ਹੈ ਨਾ, ਸਾਰੇ ਪੋਹੇ ਨੂੰ ਲੱਗ ਜਾਏ। ਤੇ ਹੁਣ ਆਪਾਂ ਇਹਦੇ ਵਿੱਚ ਇਸ ਡਰਾਈ ਫਰੂਟ ਵੀ ਪਾ ਦਾਂਗੇ ਸਾਰਾ। ਤੇ ਇਹ ਦੇਖੋ ਜੀ, ਹੁਣ ਇਹਦੇ 'ਚ ਮੈਂ ਤੁਹਾਨੂੰ ਦੱਸਦੀ ਹਾਂ ਹੋਰ ਆਪਾਂ ਨੇ ਕੀ ਕੀ ਪਾਉਣਾ ਹੈ। ਤੇ ਇਹ ਵੀ ਪਾ ਦਿੱਤੇ ਮੈਂ ਵਿੱਚ ਮਖਾਣੇ ਵੀ। ਅੱਜ ਮੈਂ ਦੋ ਕੜਾਹੀਆਂ ਰੱਖ ਲਈਆਂ, ਮੈਂ ਜਲਦੀ ਵਿੱਚ ਸੀ, ਜਾਣਾ ਸੀ ਕਿਧਰੇ। ਮੈਂ ਕਿਹਾ ਹੁਣ ਇਹ ਚੱਲ ਮੈਂ ਕੰਮ ਨਿਬੇੜ ਕੇ ਜਾਵਾਂਗੀ। ਤੇ ਇਹ ਦੇਖੋ ਜੀ, ਹੁਣ ਆਪਾਂ ਨੇ ਥੋੜ੍ਹੀ ਜਿਹੀ ਮੈਂ ਪਾ ਦਿੰਦੀ ਹਾਂ ਲਾਲ ਮਿਰਚ। ਕਈ ਹਰੀਆਂ ਵੀ ਪਾਉਂਦੇ ਆ, ਫਿਰ ਬੱਚੇ ਨਹੀਂ ਖਾਂਦੇ, ਤਾਂ ਥੋੜ੍ਹਾ ਜਿਹਾ, ਬੱਚੇ ਵੈਸੇ ਤਾਂ ਮਰਜ਼ੀ ਵਾਲੇ ਹੈ, ਪਰ ਕੋਸ਼ਿਸ਼ ਤਾਂ ਹੁੰਦੀ ਹੈ ਕਿ ਉਹਨਾਂ ਦੇ ਹਿਸਾਬ ਨਾਲ ਬਣਾਓ, ਸ਼ਾਇਦ ਖਾ ਹੀ ਲੈਣ। ਆਹ ਦੇਖੋ ਜੀ, ਤੇ ਇਹ ਹੋਰ ਮੈਂ ਥੋੜ੍ਹਾ ਜਿੰਨਾ ਪਾਵਾਂਗੀ ਇਹਦੇ ਵਿੱਚ ਅਮਚੂਰ, 1 ਚਮਚ। ਤੁਸੀਂ ਇਹ ਨਾ ਆਪਣੀ ਪਸੰਦ ਮੁਤਾਬਕ, ਟੇਸਟ ਮੁਤਾਬਕ ਆਪਣਾ ਜਿੰਨਾ ਸਪਾਈਸੀ ਬਣਾਉਣਾ ਚਾਹੋ, ਬਣਾ ਲਓ। ਇਹ ਮੈਂ ਗੈਸ ਕਰਤੀ ਬੰਦ ਤੇ ਇਹਨੂੰ ਹੁਣ ਆਪਾਂ ਸਾਰਾ ਮਿਕਸ ਕਰ ਲਾਂਗੇ। ਮੈਂ ਹਲਕੀ ਜਿਹੀ ਕਾਲੀ ਮਿਰਚ ਵੀ ਪਾ ਦਿੰਦੀ ਹਾਂ ਵਿੱਚ। ਨਮਕ ਅਜੇ ਨਹੀਂ ਪਾਇਆ, ਭੁੱਲ ਨਾ ਜਾਵਾਂ ਮੈਂ, ਯਾਦ ਕਰਾਇਓ ਜੀ ਮੈਨੂੰ।
ਇਹ ਥੋੜ੍ਹਾ ਜਿਹਾ ਆਪਾਂ ਇਹ ਨਾਰਮਲ ਨਮਕ ਪਾ ਦਾਂਗੇ। ਥੋੜ੍ਹਾ ਜਿਹਾ ਮੈਂ ਪਾਵਾਂਗੀ ਵਿੱਚ ਕਾਲਾ ਨਮਕ। ਨਾਲ ਹਿਲਾਉਂਦੀ ਰਵਾਂ, ਕਿਉਂਕਿ ਕੜਾਹੀ ਥੋੜ੍ਹੀ ਜਿਹੀ ਗਰਮ ਹੈ ਨਾ, ਫਿਰ ਇਹ ਥੱਲੋਂ ਜਲ ਨਾ ਜਾਵੇ ਕੁਛ। ਇਹ ਥੋੜ੍ਹਾ ਚਾਟ ਮਸਾਲਾ, ਚਾਟ ਮਸਾਲੇ ਨਾਲ ਤਾਂ ਵਧੀਆ ਟੇਸਟ ਹੋ ਜਾਂਦਾ ਹੈ, ਕਰਾਰਾਪਨ, ਖੱਟਾ ਖੱਟਾ। ਹੁਣ ਲਾਸਟ ਵਿੱਚ ਆਪਾਂ ਪਾਵਾਂਗੇ ਖੱਟਾ ਮਿੱਠਾ ਕਰਨ ਵਾਸਤੇ। ਆਹ ਦੇਖੋ ਜੀ, ਹਲਦੀ ਵੀ ਮੇਰੀ ਥੋੜ੍ਹੀ ਜਿਹੀ ਘੱਟ ਪਈ ਹੈ, ਕੋਈ ਨਹੀਂ, ਵੈਸੇ ਜੇ ਤੁਹਾਨੂੰ ਪਸੰਦ ਹੈ ਥੋੜ੍ਹੀ ਜ਼ਿਆਦਾ ਵੀ ਪਾ ਸਕਦੇ ਹੋ। ਤੇ ਆਹ ਦੇਖੋ ਜੀ, ਇਹ ਹੁਣ ਆਪਾਂ ਪਾ ਦਾਂਗੇ ਥੋੜ੍ਹੀ ਜਿਹੀ ਪੀਸੀ ਹੋਈ ਚੀਨੀ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਮੈਂ ਦੂਸਰੀ ਇੱਕ ਲੈ ਲੈਣੀ ਹੈ। ਆਹ ਦੇਖੋ ਜੀ। ਬਿਲਕੁਲ ਡਰਾਈ ਡਰਾਈ ਬਣਿਆ ਹੈ, ਹੈਲਦੀ, ਬਿਲਕੁਲ ਵੀ ਤੇਲ ਮਸਾਂ 2 ਚਮਚ ਪਿਆ ਹੋਣਾ ਹੈ। ਤੇ ਇਹ ਤੁਸੀਂ ਜੇ ਖਾਣ ਬੈਠੋ ਨਾ, ਕਿੰਨਾ ਹੀ ਖਾਇਆ ਜਾਂਦਾ ਹੈ, ਕਿਉਂਕਿ ਹੈਵੀ ਤੇ ਹੈ ਨਹੀਂ ਜ਼ਿਆਦਾ। ਉਹ ਵੀ ਜਦੋਂ ਭੁੱਖ ਲੱਗੇ ਥੋੜ੍ਹਾ ਖਾ ਲਓ, ਚਾਹ ਨਾਲ ਖਾ ਲਓ, ਜਿਸ ਵੇਲੇ ਮਰਜ਼ੀ। ਆ ਦੇਖੋ ਜੀ। ਇਹ ਜੇ ਥੋੜ੍ਹਾ ਜਿਹਾ ਕਲਰ ਜ਼ਿਆਦਾ ਤੁਹਾਨੂੰ ਪਸੰਦ ਹੈ ਡਾਰਕ, ਤਾਂ ਹਲਕਾ ਜਿਹਾ ਤੇਲ ਵਿੱਚ ਹਲਦੀ ਫਰਾਈ ਕਰਕੇ ਵੀ ਮਾੜੀ ਜਿਹੀ ਪਾ ਸਕਦੇ ਹੋ। ਮੈਂ ਦੇਖਦੀ ਹਾਂ, ਜੇ ਮੈਨੂੰ ਘੱਟ ਲੱਗਿਆ ਤਾਂ ਮੈਂ ਮਾੜਾ ਜਿਹਾ ਗਰਮ ਕਰਕੇ ਪਾ ਦਾਂਗੀ। ਆਹ ਦੇਖੋ ਜੀ, ਇਹ ਸਾਡਾ ਹੋ ਗਿਆ ਚਿੜਵਾ ਤਿਆਰ। ਦੇਖੋ ਜੀ। ਇਹ ਦੇਖੋ ਜੀ, ਮੈਂ ਥੋੜ੍ਹੀ ਜਿਹੀ ਹਲਦੀ ਹੋਰ ਇਹਦੇ ਵਿੱਚ ਕਰਕੇ ਪਾ ਦਿੱਤੀ। ਮੈਨੂੰ ਲੱਗਦਾ ਸੀ ਥੋੜ੍ਹਾ ਜਿਹਾ ਡਾਰਕ ਕਲਰ ਅੱਛਾ ਲੱਗਦਾ ਹੈ। ਹਲਦੀ ਦਾ ਤਾਂ ਫਾਇਦਾ ਹੀ ਹੈ, ਨਾਲੇ ਕੋਈ ਨੁਕਸਾਨ ਨਹੀਂ ਹੈ। ਆਹ ਦੇਖੋ ਜੀ, ਬਸ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ।
ਬਹੁਤ ਸਵਾਦ ਹੈ, ਨਮਕ, ਮਿਰਚ, ਖੱਟਾ, ਮਿੱਠਾ, ਕਰਾਰਾ, ਬਹੁਤ ਹੀ ਅੱਛਾ ਬਣਿਆ ਔਰ ਐਨ ਕੁਰਕੁਰਾ। ਇਹ ਦੇਖੋ ਕਿਵੇਂ ਮਖਾਣੇ ਟੁੱਟਦੇ ਆ। ਚਲੋ ਆਪਾਂ ਹੁਣ ਸਰਵ ਕਰਦੇ ਹਾਂ। ਆਹ ਦੇਖੋ ਜੀ, ਸਾਡਾ ਇਹ ਹੋ ਗਿਆ ਤਿਆਰ। ਇੰਜੋਏ ਕਰੋ, ਮਜ਼ੇ ਨਾਲ ਖਾਓ, ਬੱਚਿਆਂ ਨੂੰ ਖਿਲਾਓ ਹੈਲਦੀ ਹੈਲਦੀ ਨਮਕੀਨ ਪੋਹਾ। ਠੀਕ ਹੈ ਜੀ। ਇਹਨੂੰ ਚਿੜਵਾ, ਜਦੋਂ ਇਹ ਸੁੱਕਾ ਹੈ, ਡਰਾਈ ਹੈ ਸਰਬੰਦਾ, ਇਹਨੂੰ ਚਿੜਵਾ ਬੋਲਦੇ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਨਾਲ।